ਰੋਮਾਂਚਕ ਕਹਾਣੀਆਂ ਲਈ ਸਬਸਕ੍ਰਾਈਬ ਕਰੋ ਮੇਰਾ ਚੈਨਲ Siftu Kids Tales, ਕਹਾਣੀਆਂ ਬੱਚਿਆਂ ਲਈ।
ਇੱਕ ਦਿਨ ਸਿਫ਼ਤੂ ਖੇਡਦੀ ਖੇਡਦੀ ਜੰਗਲ ਵਿੱਚ ਦੂਰ ਚਲੀ ਜਾਂਦੀ ਹੈ। ਉਹ ਜੰਗਲ ਦੇ ਇਸ ਹਿੱਸੇ ਵਿੱਚ ਕਦੇ ਨਹੀਂ ਆਈ। ਉਸ ਨੂੰ ਨਹੀਂ ਸੀ ਪਤਾ ਕਿ ਜੰਗਲ ਦਾ ਇਹ ਹਿੱਸਾ ਜਾਦੂ ਵਾਲਾ ਸੀ। ਉਸ ਨੂੰ ਇਹ ਮਜ਼ੇਦਾਰ ਲੱਗ ਰਿਹਾ ਸੀ। ਜੰਗਲ ਵਿੱਚ ਮੌਜੂਦ ਸਨ ਗੱਲਾਂ ਕਰਦੇ ਰੁੱਖ, ਗਾ ਰਿਹਾ ਪਾਣੀ ਅਤੇ ਹੱਸਦੇ ਹੋਏ ਫੂਲ। ਇੱਥੇ ਰਹਿੰਦੇ ਸਨ ਤਿੰਨ ਅਜੀਬ ਪਰ ਬਹੁਤ ਪਿਆਰੇ ਦੋਸਤ। ਮਿੱਤੂ ਤੋਤਾ, ਜੋ ਹਮੇਸ਼ਾ ਮਜ਼ਾਕ ਕਰਦਾ ਰਹਿੰਦਾ ਸੀ, ਟਿੰਕੂ ਬਾਂਦਰ, ਜੋ ਛੋਟਾ ਪਰ ਬਹੁਤ ਤੇਜ਼ ਸੀ, ਅਤੇ ਸ਼ੇਰ ਬੱਗਾ, ਜੰਗਲ ਦਾ ਰਾਖਾ। ਸ਼ੇਰ, ਜਿਸ ਦਾ ਦਿਲ ਮੱਖਣ ਵਰਗਾ ਨਰਮ ਸੀ। ਅੱਜ ਇਸ ਜੰਗਲ ਵਿੱਚ ਨਵੀਂ ਮਹਿਮਾਨ ਆਈ ਸੀ, ਸਿਫ਼ਤੂ, ਇੱਕ ਛੋਟੀ ਤੇ ਬਹੁਤ ਹਿੰਮਤੀ ਕੁੜੀ। ਅੱਜ ਉਸ ਕੋਲ ਸੀ ਇੱਕ ਤਲਵਾਰ ਵਰਗੀ ਚਮਕਦੀ ਚਾਬੀ, ਜਿਹੜੀ ਕਿ ਉਸ ਦੇ ਪਾਪਾ ਨੇ ਉਸ ਨੂੰ ਜਨਮ ਦਿਨ ਤੇ ਦਿੱਤੀ ਸੀ ਅਤੇ ਕਿਹਾ ਸੀ ਕਿ ਇਹ ਉਮੀਦ ਦੀ ਚਾਬੀ ਹੈ। ਸੱਚੇ ਦਿਲ ਨਾਲ ਅਰਦਾਸ ਕਰਨ ਤੇ ਇਹ ਕੋਈ ਵੀ ਉਮੀਦ ਨਹੀਂ ਤੋੜਦੀ ਅਤੇ ਹਰ ਸਮੱਸਿਆ ਦਾ ਹੱਲ ਕਰ ਦਿੰਦੀ ਹੈ। ਸਿਫ਼ਤੂ ਨੂੰ ਗੱਲ ਸਮਝ ਨਹੀਂ ਸੀ ਆਈ, ਪਰ ਉਸਨੇ ਚਾਬੀ ਲੈ ਲਈ ਸੀ। ਜਦੋਂ ਸਿਫ਼ਤੂ ਜੰਗਲ ਦੇ ਅੰਦਰ ਆਈ ਤਾਂ ਮਿੱਤੂ ਤੋਤੇ ਨੇ ਉਸ ਨੂੰ ਵੇਖ ਕੇ ਚੀਖ ਮਾਰੀ।
ਓਏ ਟਿੰਕੂ, ਬਚ ਕੇ ਰਹੀਂ, ਕੁੜੀ ਕਿੱਥੋਂ ਆ ਗਈ? ਹੁਣ ਕਿਤੇ ਸਾਨੂੰ ਸਕੂਲ 'ਚ ਦਾਖ਼ਲ ਹੀ ਨਾ ਕਰਾ ਦੇਵੇ।
ਟਿੰਕੂ ਹੱਸ ਕੇ ਕਹਿੰਦਾ ਹੈ,
ਤੈਨੂੰ ਤਾਂ ਲਿਖਣਾ ਵੀ ਨਹੀਂ ਆਉਂਦਾ ਮਿੱਤੂ, ਸਕੂਲ ਤੇਰੇ ਕਿਹੜੇ ਕੰਮ ਦਾ?
ਮਿੱਤੂ ਅੱਖ ਮਾਰ ਕੇ ਬੋਲਿਆ,
ਕੀ ਪਤਾ ਕੋਈ ਤੋਤਿਆਂ ਦਾ ਸਕੂਲ ਖੁੱਲ੍ਹ ਗਿਆ ਹੋਵੇ।
ਸਾਰੇ ਹੱਸ ਪਏ। ਸਿਫ਼ਤੂ ਹੌਲੀ ਆਵਾਜ਼ ਵਿੱਚ ਬੋਲੀ,
ਮੈਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਮੈਂ ਸਿਰਫ਼ ਰਸਤਾ ਭੁੱਲ ਗਈ।
ਸ਼ੇਰ ਨੇ ਨਰਮੀ ਨਾਲ ਕਿਹਾ,
ਫਿਰ ਤੂੰ ਸਾਡੀ ਮਹਿਮਾਨ ਹੈ, ਇਹ ਜੰਗਲ ਹੁਣ ਤੇਰਾ ਵੀ ਘਰ ਹੈ।
ਮਿੱਤੂ ਨੇ ਤੁਰੰਤ ਕਿਹਾ,
ਪਰ ਇੱਕ ਗੱਲ ਦੱਸ, ਤੂੰ ਰਸਤਾ ਭੁੱਲੀ ਕਿਵੇਂ? ਕੀ ਗੂਗਲ ਮੈਪ ਵੀ ਹੜਤਾਲ ਤੇ ਸੀ?
ਸਾਰੇ ਹੱਸਦੇ ਹੱਸਦੇ ਲੋਟਪੋਟ ਹੋ ਗਏ। ਉਸ ਦਿਨ ਤੋਂ ਸਿਫ਼ਤੂ ਜਾਦੂਈ ਜੰਗਲ ਦੀ ਚੌਥੀ ਦੋਸਤ ਬਣ ਗਈ। ਹਰ ਸਵੇਰ ਸਾਰੇ ਮਿਲ ਕੇ ਮਸਤੀ ਕਰਦੇ। ਮਿੱਤੂ ਸਭ ਨੂੰ ਹਸਾਉਂਦਾ। ਸਾਰੇ ਸਿਫ਼ਤੂ ਨੂੰ ਘਰ ਦਾ ਰਸਤਾ ਲੱਭਣ ਵਿੱਚ ਮਦਦ ਕਰਨ ਲੱਗ ਪਏ। ਸਿਫ਼ਤੂ ਨੇ ਰਸਤਾ ਲੱਭਣ ਤੱਕ ਉਹਨਾਂ ਕੋਲ ਰੁਕ ਜਾਣ ਦਾ ਫੈਸਲਾ ਕੀਤਾ। ਪਰ ਇੱਕ ਸ਼ਾਮ, ਜਦੋਂ ਸੂਰਜ ਡੁੱਬ ਰਿਹਾ ਸੀ, ਹਵਾ ਠੰਡੀ ਹੋ ਗਈ ਤੇ ਆਕਾਸ਼ ਕਾਲਾ ਹੋ ਗਿਆ, ਅਚਾਨਕ ਜੰਗਲ 'ਚ ਅਜੀਬ ਧੂੰਆਂ ਛਾ ਗਿਆ। ਧੂੰਏਂ ਵਿੱਚੋਂ ਇੱਕ ਕਾਲੀ ਪਰਛਾਈ ਨਿਕਲੀ। ਉਹ ਸੀ ਕਲਮਾਇਆ, ਕਾਲੀ ਜਾਦੂਗਰਨੀ। ਉਸ ਦੀ ਆਵਾਜ਼ ਗੂੰਜੀ,
ਹੁਣ ਇਹ ਜੰਗਲ ਮੇਰਾ ਹੋਵੇਗਾ। ਕੋਈ ਹਾਸੀ ਨਹੀਂ, ਕੋਈ ਖੁਸ਼ੀ ਨਹੀਂ।
ਉਸਨੇ ਆਪਣੀ ਛੜੀ ਹਿਲਾਈ ਤੇ ਸਾਰਾ ਜੰਗਲ ਸੁੱਕਣ ਲੱਗ ਪਿਆ। ਫੁੱਲ ਝੜ ਗਏ, ਦਰੱਖਤ ਰੋਣ ਲੱਗੇ ਤੇ ਪੰਛੀ ਚੁੱਪ ਹੋ ਗਏ। ਮਿੱਤੂ ਡਰ ਕੇ ਬੋਲਿਆ,
ਓਏ, ਮੈਂ ਤਾਂ ਉੱਡ ਕੇ ਵੀ ਨਹੀਂ ਬਚ ਸਕਦਾ।
ਸਿਫ਼ਤੂ ਨੇ ਹਿੰਮਤ ਨਾਲ ਕਿਹਾ,
ਡਰੋ ਨਾ ਦੋਸਤੋ, ਜਾਦੂ ਹਮੇਸ਼ਾ ਦਿਲ ਦੀ ਨੇਕੀ ਨਾਲ ਹਾਰਦਾ ਹੈ।
ਟਿੰਕੂ ਬਾਂਦਰ ਨੇ ਕਿਹਾ ਕਿ
ਮੇਰੇ ਦਾਦਾ ਜੀ ਨੇ ਮੈਨੂੰ ਦੱਸਿਆ ਸੀ ਕਿ ਜਾਦੂਗਰਨੀ ਦੀ ਸਾਰੀ ਤਾਕਤ ਉਸ ਦੀ ਜਾਦੂ ਵਾਲੀ ਛੜੀ ਵਿੱਚ ਹੈ। ਪਰੰਤੂ ਉਹਨਾਂ ਨੇ ਕਿਹਾ ਸੀ ਕਿ ਛੜੀ ਨੂੰ ਖ਼ਤਮ ਕਰਨ ਲਈ ਜੰਗਲ ਦੀ ਗੁਫਾ ਵਿੱਚ ਇੱਕ ਸੁਨਹਿਰੀ ਤਲਵਾਰ ਪਈ ਹੈ।
ਉਸ ਗੁਫਾ ਨੂੰ ਲੱਗੇ ਵੱਡੇ ਜਿੰਦੇ ਦੀ ਤਲਵਾਰ ਵਰਗੀ ਬਣੀ ਹੋਈ ਚਾਬੀ ਕੋਈ ਭਲਾ ਇਨਸਾਨ ਆਪਣੇ ਨਾਲ ਲੈ ਗਿਆ ਸੀ, ਜਿਸ ਨੇ ਇੱਕ ਵਾਰ ਜਾਦੂਗਰਨੀ ਨੂੰ ਹਰਾ ਜੰਗਲ ਵਿੱਚੋਂ ਭਜਾ ਦਿੱਤਾ ਸੀ ਅਤੇ ਤਲਵਾਰ ਗੁਫਾ ਵਿੱਚ ਰੱਖ ਕੇ ਜਿੰਦਾ ਲਗਾ ਦਿੱਤਾ ਸੀ। ਜਿੰਦੇ ਉੱਪਰ ਤਲਵਾਰ ਦਾ ਨਿਸ਼ਾਨ ਬਣਿਆ ਹੋਇਆ ਸੀ।
ਸਿਫ਼ਤੂ ਨੂੰ ਆਪਣੀ ਚਾਬੀ ਯਾਦ ਆਈ। ਉਹ ਇੱਕਦਮ ਬੋਲੀ,
ਉਹ ਚਾਬੀ ਤਾਂ ਮੇਰੇ ਕੋਲ ਹੈ।
ਸਾਰੇ ਹੈਰਾਨ ਹੋ ਗਏ, ਪਰ ਸਮੱਸਿਆ ਇਹ ਸੀ ਕਿ ਗੁਫਾ ਕਿੱਥੇ ਹੈ। ਮਿੱਤੂ ਤੋਤਾ ਬੋਲਿਆ,
ਮੈਂ ਇੱਕ ਦਿਨ ਜੰਗਲ ਦੇ ਉੱਤਰ ਵੱਲ ਉੱਡ ਰਿਹਾ ਸੀ ਤਾਂ ਉੱਥੇ ਇੱਕ ਮੈਂ ਵੱਡੀ ਗੁਫਾ ਦੇਖੀ ਸੀ, ਜਿਸ ਦੇ ਵੱਡੇ ਦਰਵਾਜ਼ੇ 'ਤੇ ਜਿੰਦਾ ਲੱਗਾ ਹੋਇਆ ਹੈ, ਜਿਸ 'ਤੇ ਤਲਵਾਰ ਦਾ ਨਿਸ਼ਾਨ ਹੈ।
ਉਹਨਾਂ ਦੀਆਂ ਸਾਰੀਆਂ ਗੱਲਾਂ ਜਾਦੂਗਰਨੀ ਦੇ ਕਾਂ ਨੇ ਸੁਣ ਲਈਆਂ ਸਨ। ਕਾਂ ਨੇ ਤੁਰੰਤ ਜਾ ਇਹ ਗੱਲ ਜਾਦੂਗਰਨੀ ਨੂੰ ਦੱਸ ਦਿੱਤੀ। ਸਾਰਿਆਂ ਨੇ ਗੁਫਾ ਕੋਲ ਜਾਣ ਦਾ ਫੈਸਲਾ ਲਿਆ। ਜਾਦੂਗਰਨੀ ਦੇ ਜਾਦੂ ਨੇ ਉਹਨਾਂ ਨੂੰ ਰਾਹ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ, ਅਤੇ ਕੁਝ ਸਮੇਂ ਦੇ ਸਫ਼ਰ ਬਾਅਦ ਸਾਰੇ ਗੁਫਾ ਕੋਲ ਪਹੁੰਚ ਗਏ। ਉੱਥੇ ਜਾਦੂਗਰਨੀ ਦੇ ਕਾਲੇ ਧੂੰਏਂ ਨੇ ਉਹਨਾਂ ਨੂੰ ਫੇਰ ਤੋਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਫਲ ਨਾ ਹੋਇਆ। ਸਿਫ਼ਤੂ ਚਾਬੀ ਨਾਲ ਜਿੰਦਾ ਖੋਲ੍ਹ ਕੇ ਗੁਫਾ ਅੰਦਰ ਚਲੀ ਗਈ ਅਤੇ ਤਲਵਾਰ ਲੈ ਆਈ। ਇੰਨੇ ਵਿੱਚ ਜਾਦੂਗਰਨੀ ਉੱਥੇ ਆ ਗਈ। ਉਸਨੇ ਸਾਰਿਆਂ ਤੇ ਹਮਲਾ ਕਰ ਦਿੱਤਾ। ਮਿੱਤੂ ਨੇ ਜਾਦੂਗਰਨੀ ਦਾ ਮਜ਼ਾਕ ਉਡਾਉਣਾ ਸ਼ੁਰੂ ਕਰ ਦਿੱਤਾ। ਜਾਦੂਗਰਨੀ ਗੁੱਸੇ ਵਿੱਚ ਉਸ ਦੇ ਪਿੱਛੇ ਭੱਜੀ। ਇੰਨੇ ਵਿੱਚ ਟਿੰਕੂ ਨੇ ਜਾਦੂਗਰਨੀ ਦੀ ਛੜੀ ਚੱਕ ਲਈ ਅਤੇ ਸਿਫ਼ਤੂ ਨੇ ਤਲਵਾਰ ਨਾਲ ਜਾਦੂਗਰਨੀ ਦੀ ਛੜੀ ਤੋੜ ਦਿੱਤੀ। ਜਾਦੂਗਰਨੀ ਦੀ ਸਾਰੀ ਸ਼ਕਤੀ ਨਸ਼ਟ ਹੋ ਗਈ, ਜਿਸ ਤੋਂ ਬਾਅਦ ਜਾਦੂਗਰਨੀ ਭੱਜ ਗਈ। ਸਾਰੇ ਖੁਸ਼ ਹੋ ਗਏ। ਸਿਫ਼ਤੂ ਨੂੰ ਗੁਫਾ ਵਿੱਚੋਂ ਇੱਕ ਨਕਸ਼ਾ ਮਿਲਿਆ, ਜੋ ਉਸੇ ਜੰਗਲ ਦਾ ਸੀ, ਜਿਸ ਦੇ ਸਹਾਰੇ ਉਹ ਘਰ ਜਾ ਸਕਦੀ ਸੀ। ਸ਼ੇਰ ਬੱਗੇ ਨੇ ਸਿਫ਼ਤੂ ਨੂੰ ਘਰ ਛੱਡਣ ਦੀ ਜ਼ਿੰਮੇਵਾਰੀ ਲੈ ਲਈ। ਅਗਲੇ ਦਿਨ ਸਿਫ਼ਤੂ ਘਰ ਪਹੁੰਚ ਗਈ। ਸਾਰੇ ਬਹੁਤ ਬਹੁਤ ਖੁਸ਼ ਸਨ। ਇਸ ਵੀਡੀਓ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਕੋਈ ਕੰਮ ਕਰਨ ਲਈ ਕਦਮ ਅੱਗੇ ਵਧਾਉਂਦੇ ਹਾਂ, ਤਾਂ ਰਸਤਾ ਆਪਣੇ ਆਪ ਦਿਖਾਈ ਦੇਣ ਲੱਗਦਾ ਹੈ। ਹੋਰ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਹਾਣੀ ਨਾਲ।